ਮਿੰਟੂ ਜੀ, ਦੁੱਧ ਵਾਲੀ ਵੀ ਗੱਲ ਬੜੀ ਹੈ। ਕਹਿੰਦੇ ਕਿ ਦੁੱਧ ਦੇ ਪ੍ਰੋਡਕਸ਼ਨ ਨੂੰ ਜਾਂ ਪ੍ਰੋਡਕਟ ਨੂੰ ਵਧਾਉਣ ਵਾਸਤੇ ਟੀਕੇ ਲਾਏ ਜਾ ਰਹੇ ਆ ਔਰ ਉਹ ਟੀਕੇ ਬੜੇ ਖਤਰਨਾਕ ਹੈ, ਔਰ ਇਹ ਗੱਲ ਹਾਈ ਕੋਰਟ ਤੱਕ ਪਹੁੰਚ ਗਈ ਹੈ। ਦੇਖੋ,
ਹਾਈ ਕੋਰਟ 'ਚ ਦੇਖੋ ਕੀ ਚੀਜ਼ਾਂ ਡਿਸਕਸ ਹੋ ਰਹੀਆਂ ਨੇ। ਕਦੇ ਤੇ ਉੱਥੇ ਦੁੱਧ 'ਚ ਮਿਲਾਵਟ ਤੇ ਕਦੇ ਦੁੱਧ ਮਤਲਬ ਕਿ ਪਸ਼ੂਆਂ ਦਾ ਜਿਹੜਾ Oxytocin ਜਿਹਨੂੰ ਆਪਾਂ ਕਹਿ ਦਿੰਦੇ ਆ, ਮੱਝਾਂ ਵਾਲੇ ਟੀਕੇ।
ਹੂੰ ਹੂੰ ਜੀ।
ਇਹ ਪਹਿਲਾਂ ਸਾਨੂੰ ਤੇ ਪਤਾ ਨਹੀਂ ਸੀ, ਛੋਟੇ ਛੋਟੇ ਹੁੰਦੇ ਅਸੀਂ ਵੇਖਦੇ ਹੁੰਦੇ ਹੱਟੀ ਤੇ ਡੱਬੇ ਹੀ ਪਏ ਹੁੰਦੇ ਸੀ, ਉਹ ਐਡਾ ਚੌੜਾ ਜਿਹਾ ਡੱਬਾ ਹੋਣਾ, ਕੱਢ ਕੇ ਸਾਡੇ ਸੇਠ ਨੇ 5-10 ਫੜਾ ਦੇਣੇ।
ਹੂੰ
ਤਾਂ ਲੋਕ ਘਰਾਂ 'ਚ ਹੀ ਡਾਕਟਰ ਬਣੇ ਹੁੰਦੇ ਸੀਗੇ, ਐਡੀ ਸਰਿੰਜ ਰੱਖੀ ਹੋਣੀ, ਉਹ ਸੂਈ ਠੋਕਣੀ ਤੇ ਖੜਾਪਾ ਤੇ ਚੱਲ ਬਈ।
ਹੂੰ
ਉਹ ਤੇ ਮੇਰੇ ਖਿਆਲ ਦੇ ਨਾਲ 40 ਘੰਟੇ ਦੁੱਧ ਉਤਰੀ ਜਾਂਦਾ ਪਸ਼ੂ ਦਾ।
ਹੂੰ
ਇਹ ਗੈਰ ਕੁਦਰਤੀ ਹੈ ਸਭ,
ਜੀ ਬਿਲਕੁਲ।
ਇਹ ਅਣਮਨੁੱਖੀ ਸੀਗਾ।
ਹੂੰ
ਫਿਰ ਸਰਕਾਰ ਨੇ ਪਾਬੰਦੀ ਲਾਈ, ਪਰ ਆਪਣੇ ਬੰਦੇ ਹਟਦੇ ਕਿੱਥੇ ਨੇ ਜੀ। Oxytocin ਦੀ ਬਲੈਕ ਸਟਾਰਟ ਕਰ ਦਿੱਤੀ ਲੋਕਾਂ ਨੇ ਸਭ, ਬਲੈਕ
ਹੂੰ ਜੀ।
ਕੁਝ ਬੰਦੇ ਮਤਲਬ ਕਿ ਧੰਦਾ ਕਰਨ ਲੱਗ ਗਏ, ਅੱਜ ਵੀ ਸ਼ਾਇਦ ਇਹ ਮਿਲ ਜਾਂਦੇ ਆ।
ਹੂੰ ਹੂੰ
ਤਾਂ ਹੁਣ ਹਾਈ ਕੋਰਟ ਦੇ ਵਿੱਚ ਦੇਖੋ ਮਨੁੱਖੀ ਸਿਹਤ ਨਾਲ ਜੁੜੀਆਂ ਜਿਹੜੀਆਂ ਉਹ ਪਟੀਸ਼ਨਾਂ ਪਾਈਆਂ ਜਾ ਰਹੀਆਂ। ਇਹਦਾ ਮਤਲਬ ਕੀ ਹੈ ਕਿ ਜਿਹੜਾ ਸਾਡਾ ਨਿਜ਼ਾਮ ਹੈ, ਜਿਹੜਾ ਸਾਡਾ ਤੰਤਰ ਹੈ, ਜਿਹਦੀਆਂ ਡਿਊਟੀਆਂ ਹੋਣੀਆਂ ਚਾਹੀਦੀਆਂ, ਪ੍ਰਾਇਓਰਟੀਜ਼ ਹੋਣੀਆਂ ਚਾਹੀਦੀਆਂ, ਤਰਜੀਹਾਂ ਹੋਣੀਆਂ ਚਾਹੀਦੀਆਂ, ਉਹ ਫੇਲ ਕਰ ਚੁੱਕਾ ਹੈ।
ਜੀ ਜੀ, ਹੂੰ ਹੂੰ ਬਿਲਕੁਲ।
ਉਹ ਇਹਦੇ ਦੇਖੋ, ਡੇਅਰੀ ਵਰਗਾ ਸਹਾਇਕ ਧੰਦਾ ਸਾਡੇ ਲਈ ਹੈ ਹੀ ਨਹੀਂ ਕੋਈ, ਕਿਉਂਕਿ ਅਸੀਂ ਦੁੱਧ ਤੇ ਦੁੱਧ ਤੋਂ ਬਣੇ ਪਦਾਰਥ ਬਹੁਤ ਜ਼ਿਆਦਾ ਖੁਦ ਹੀ ਕੰਜ਼ਿਊਮ ਕਰਦੇ ਹਾਂ।
ਹੂੰ ਕਰਦੇ ਹਾਂ ਬਿਲਕੁਲ। ਤੇ ਇਹ ਵੀ ਹੈ ਕਿ ਦੋ ਚਾਰ ਪਸ਼ੂ ਤੇ ਕਹਿੰਦੇ ਜਿਹੜਾ ਖੇਤੀ ਕਰਦਾ ਉਹ ਆਮ ਪਾਲ ਲੈਂਦਾ, ਕੋਈ ਐਕਸਟਰਾ ਐਫਰਟ ਨਹੀਂ ਕਰਦਾ।
ਤੇ ਸਾਡਾ ਉਲਟਾ ਡੇਅਰੀ ਧੰਦਾ ਬਦਨਾਮ ਹੋ ਰਿਹਾ ਸਰ।
ਹੂੰ
ਕਦੇ ਕਹਿ ਦਿੰਦੇ ਆ ਕਿ ਇਹਦੇ ਵਿੱਚ ਇਹ ਯੂਰੀਏ ਨਾਲ ਦੁੱਧ ਬਣਾ ਦਿੰਦੇ ਨੇ, ਕਦੇ ਇਹ ਕਹਿ ਦਿੰਦੇ ਨੇ ਜੀ ਕਿ Oxytocin. ਜੇ ਕੁਝ ਚੀਜ਼ਾਂ ਹੈਗੀਆਂ ਨੇ ਤੇ ਤਦੇ ਉਹ ਉੱਥੇ ਗਈਆਂ ਨੇ।
ਹੂੰ ਜੀ ਜੀ
ਤਾਂ ਮੇਰਾ ਮੰਨਣਾ ਇਹ ਹੈ ਕਿ ਇਹ ਚੀਜ਼ਾਂ ਜਿਹੜੀਆਂ ਸਰਕਾਰੀ ਤੰਤਰ ਸਹੀ ਢੰਗ ਦੇ ਨਾਲ ਇਹ ਦੇਖੇ ਜਾਂਚੇ ਹੇਠਲੇ ਪੱਧਰ ਤੇ, ਤਾਂ ਹੱਲ ਹੋ ਸਕਦਾ ਹੈ।
ਜੀ।
Oxytocin ਮਤਲਬ ਕਿ ਬਈ ਇਹ ਚੀਜ਼ਾਂ ਜਿਹੜੀਆਂ ਨੇ ਇਹ ਬਹੁਤ ਖਤਰਨਾਕ ਨੇ, ਸਭ ਬਹੁਤ ਖਤਰਨਾਕ ਨੇ।
ਹੂੰ
ਮੈਂ ਪਿੱਛੇ ਜਿਹੇ ਇੱਕ ਕਹਾਣੀ ਪੜ੍ਹੀ ਸੀਗੀ, ਆਪਾਂ ਕਹਿ ਨਹੀਂ ਦਿੰਦੇ ਕਿ ਫਲਾਣੇ ਬੱਚੇ ਨੂੰ ਦੁੱਧ ਤੋਂ ਅਲਰਜੀ ਆ।
ਹੂੰ
ਇੱਕ ਬੀਬੀ ਸੀ, ਉਹਦੀ ਬੇਟੀ ਨੂੰ ਦੁੱਧ ਤੋਂ ਅਲਰਜੀ ਸੀਗੀ ਸਾਹਿਬ,
ਜੀ।
ਦੁੱਧ ਤੋਂ ਅਲਰਜੀ ਸੀ। ਉਸਨੇ ਵੱਖ-ਵੱਖ ਬ੍ਰਾਂਡ ਇਸਤੇਮਾਲ ਕੀਤੇ ਬਾਜ਼ਾਰ 'ਚੋਂ, ਗੱਲ ਨਹੀਂ ਬਣੀ।
ਹੂੰ ਜੀ।
ਬੱਚੀ ਛੋਟੀ ਸੀ, ਹੋ ਸਕਦਾ ਕਿ ਆਪਦਾ ਦੁੱਧ ਨਾ ਚੰਗਾ ਪਾ ਸਕਦੀ ਹੋਵੇ।
ਹੂੰ ਜੀ ਜੀ।
ਤਾਂ ਉਸਦੀ ਭੈਣ ਜਿਹੜੀ ਮਤਲਬ ਕਿ ਰਹਿੰਦੀ ਸੀਗੀ ਲਖਨਊ ਵਾਲੀ ਸਾਈਡ,
ਹੂੰ
ਤਾਂ ਉਹਨੇ ਆਪਣੇ ਫਾਰਮ ਤੋਂ ਦੁੱਧ ਵੇਚਿਆ ਤੇ ਦੁੱਧ ਬੱਚੀ ਨੂੰ ਪਚ ਗਿਆ।
ਜੀ। ਹੂੰ
ਉਸ ਲੇਡੀ ਦੀ ਕਹਿ ਲਓ ਕਿ ਸੋਚਣ ਦੀ ਜੇ ਆਪਾਂ ਦੇਖੀਏ ਨਾ ਤਾਂ ਮੁੜ ਕੇ
ਹੂੰ।
ਇਹਨਾਂ ਚੀਜ਼ਾਂ ਪ੍ਰਤੀ ਨਿਗਾਹ ਹੀ ਬਦਲ ਗਈ, ਨਜ਼ਰੀਆ ਬਦਲ ਗਿਆ।
ਜੀ ਜੀ ਬਿਲਕੁਲ।
ਉਸਨੇ 2-2.5 ਕਿੱਲੇ ਜਗ੍ਹਾ ਲਈ,
ਹੂੰ।
ਉਹਦੇ ਵਿੱਚ 4-5 ਸਟਾਰਟਿੰਗ 'ਚ ਗਾਵਾਂ ਰੱਖੀਆਂ। ਉਹਦੇ ਵਿੱਚ ਜਿੱਦਾਂ ਨੇਪੀਅਰ ਘਾਹ ਬੀਜਤਾ, ਬਾਜਰਾ ਬੀਜਤਾ, ਆਰਗੈਨਿਕ।
ਆਰਗੈਨਿਕ ਸਭ ਤੋਂ ਜ਼ਰੂਰੀ ਜਿਹੜੀ ਚੀਜ਼, ਅੱਜ ਆਰਗੈਨਿਕ ਦੇ ਨਾਮ ਤੇ ਵੀ ਬੜਾ ਕੁਝ ਹੋ ਰਿਹਾ ਅੱਜ ਕੱਲ੍ਹ ਤੇ।
ਹਾਂਜੀ, ਉਹਨੇ ਆਪ ਉਗਾਇਆ, ਆਪ ਪੱਠਾ ਦੱਥਾ ਜਿਹੜਾ ਸੀਗਾ ਉਹ ਆਪਣੇ ਪਸ਼ੂਆਂ ਨੂੰ ਪਵਾਇਆ।
ਹੂੰ। ਹੂੰ।
ਸਰ ਬੱਚੀ ਠੀਕ ਨਹੀਂ ਹੋਈ, ਉਹਨੇ ਉਹਦਾ ਕਾਰੋਬਾਰ ਰਨ ਕਰਤਾ।
ਜੀ। ਕਿਆ ਬਾਤ,
ਅੱਜ ਉਹਦਾ ਦੁੱਧ ਇਸ ਤਰ੍ਹਾਂ ਦੇ ਜ਼ਰੂਰਤਮੰਦਾਂ ਵਾਸਤੇ ਹੋਮ ਡਿਲੀਵਰ ਹੁੰਦਾ ਜੀ।
ਕਿਆ ਬਾਤ ਹੈ।
ਔਰ ਉਹਦਾ ਟਰਨਓਵਰ ਸ਼ਾਇਦ 1 ਕਰੋੜ ਚ ਹੈ ਹੁਣ ਉਸ ਲੇਡੀ ਦਾ।
ਹੂੰ। ਹੂੰ ਹੂੰ ਹੂੰ।
ਉਸ ਲੇਡੀ ਦਾ ਟਰਨਓਵਰ ਤੇ ਇੱਥੋਂ ਤੱਕ ਹੈ ਕਿ ਉਹਨੇ ਇੱਕ ਸਕੀਮ ਦਿੱਤੀ ਹੋਈ ਹੈ ਕਿ ਤੁਸੀਂ 3-4 ਗਾਵਾਂ ਸਪਾਂਸਰ ਕਰੋ ਤੇ ਤੁਹਾਨੂੰ ਬਦਲੇ 'ਚ 2 ਲੀਟਰ ਰੋਜ਼ਾਨਾ ਦਾ ਸ਼ੁੱਧ ਦੁੱਧ ਜਿਹੜਾ ਹੈ ਨਾ ਉਹ ਦੇਵਾਂਗੇ।
ਜੀ। ਜੀ ਜੀ। ਕਿਆ ਬਾਤ ਹੈ ਜੀ।
ਤੇ ਲੋਕ ਸਪਾਂਸਰ ਕਰ ਰਹੇ ਨੇ ਸਾਹਿਬ।
ਸੋਹਣੀ ਪਹਿਲ। ਹੂੰ।
ਸਾਡੇ ਕੋਲੇ ਸਾਰੀਆਂ ਚੀਜ਼ਾਂ ਸੀ,
ਉਹ ਅਸੀਂ ਤੇ ਆਪ ਗਵਾਈਆਂ ਨੇ, ਅਵੇਸਲੇ ਹੋ ਕੇ, ਸੁਸਤ ਹੋ ਕੇ, ਬਿਲਕੁਲ।
ਅਸੀਂ ਤੇ ਸਭ ਘਾਣ ਕੀਤਾ ਘਾਣ। ਸਾਡੇ ਤੇ ਉਹ ਆਂਹਦੇ ਹੁੰਦੇ ਸੀ ਦੁੱਧ ਪੁੱਤ ਦੀ ਮਤਲਬ ਕਿ ਨਾ ਸਹੁੰ ਨਹੀਂ ਖਾਈਦੀ, ਦੁੱਧ 'ਚ ਹੇਰ ਫੇਰ ਨਹੀਂ ਕਰੀਦੀ, ਦੁੱਧ ਨੂੰ ਇੱਕ ਕਹਿ ਲਓ ਕਿ ਪਵਿੱਤਰ ਰਤਨ ਮੰਨਿਆ ਗਿਆ।
ਹੂੰ। ਜੀ ਜੀ ਜੀ। ਪਵਿੱਤਰ ਪਵਿੱਤਰ ਰਤਨ ਮੰਨਿਆ ਜਾਂਦਾ, ਬਿਲਕੁਲ।
ਕੱਚੀ ਲੱਸੀ ਦੇ ਛੱਟੇ ਮਾਰਦੇ ਅਸੀਂ ਮਤਲਬ ਕਿ ਇਹ ਚੀਜ਼ਾਂ ਗਵਾਈਆਂ ਨੇ।
ਹੂੰ।
ਸੋ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਗਿਆ ਕਿ ਬਈ ਇਹ ਕਿਤੇ ਨਾ ਕਿਤੇ ਯੂਸਿੰਗ ਹੋ ਰਹੀ ਆ, ਉਹ ਡੇਅਰੀ ਵਾਲੇ ਜਾਂ ਜਿਹੜੇ ਘਰੇਲੂ ਉਤਪਾਦਕ ਆ ਕਰ ਰਹੇ ਆ ਬਾਈ ਉਹਦੇ ਤੇ।
ਜੀ। ਜੀ ਜੀ। ਹੂੰ।
ਹੁਣ ਦੇਖੋ ਕੀ ਉੱਥੇ ਜਵਾਬ ਦਿੰਦੇ।
ਜੀ ਜੀ। ਬਿਲਕੁਲ।
ਪਹਿਲਾਂ ਹੀ ਇਸ ਤੋਂ ਜੇ ਤੁਸੀਂ ਦੇਖੋਗੇ ਤਾਂ ਦੁੱਧ ਨਾਲ ਜੁੜੀ ਇੱਕ ਪਟੀਸ਼ਨ ਪਹਿਲਾਂ ਹੀ ਚੱਲ ਰਹੀ ਹੈ, ਜਿਹਦਾ ਆਪਾਂ ਜ਼ਿਕਰ ਕੀਤਾ ਸੀ, ਸੈਂਪਲ ਵਗੈਰਾ ਜਿਹੜੇ ਫੇਲ ਹੋਏ ਨੇ।
ਹੂੰ ਹੂੰ। ਜੀ ਜੀ ਬਿਲਕੁਲ। ਪੰਜਾਬੀ ਜੀ ਵੀ ਕਹਿ ਰਹੇ ਨੇ ਕਿ ਪਸ਼ੂ ਰੱਖ ਕੇ ਨਹੀਂ ਕੋਈ ਰਾਜੀ, ਔਰ ਇਹ ਬਹੁਤ ਵੱਡਾ ਕਾਰਨ ਹੈ ਮਿੰਟੂ ਜੀ, ਕਿਉਂਕਿ ਜਿਵੇਂ ਜਿਵੇਂ ਡਿਮਾਂਡ ਵਧੀ ਜਾਂਦੀ ਹੈ ਤੇ ਪ੍ਰੋਡਕਸ਼ਨ ਘਟੀ ਜਾਂਦੀ ਹੈ, ਆਪ ਕੋਈ ਰੱਖਦਾ ਨਹੀਂ। ਡਿਮਾਂਡ ਵੱਧਦੀ ਹੈ ਤੇ ਦੁੱਧ ਤਾਂ ਫਿਰ ਪੂਰਾ ਕਰੀ ਜਾਂਦੇ ਆ, ਬਣਾਈ ਜਾਂਦੇ ਆ, ਫਿਰ ਬਣਾਉਂਦੇ ਕਿੱਥੋਂ ਹੈ? ਜਾਂ ਟੀਕੇ ਲਾ ਕੇ ਜਾਂ ਫਿਰ ਯੂਰੀਆ ਪਾ ਕੇ।